किसान दिल्ली जाना चाह रहे हैं तो उनको जाने से रोका किसी ने नहीं, लेकिन जाने का एक तरीका होता है। ये इस प्रकार के प्रदर्शनकारी तरीके का कोई लाभ नहीं है करने का।
रहे हैं, पैदल जा रहे हैं, अब तो पैदल आपने भी कहा था भी पैदल आ जाए।
वाह, वाहन बहुत हैं, उन वाहनों से जा सकते हैं।
ਸਾਬਕਾ ਮੁੱਖ ਮੰਤਰੀ ਖੱਟਰ, ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਪੈਦਲ ਜਾਣ ਦੀ ਕੀ ਜ਼ਰੂਰਤ ਆ, ਕਿਸਾਨਾਂ ਲਈ ਰਸਤੇ ਖੁੱਲੇ ਨੇ ਜੀ, ਕਿਸਾਨ ਜਿਵੇਂ ਮਰਜ਼ੀ ਦਿੱਲੀ ਜਾ ਸਕਦੇ ਨੇ, ਕੋਈ ਰਸਤਾ ਨਹੀਂ ਰੋਕਿਆ। ਇੱਥੋਂ ਤੱਕ ਬਿਆਨ ਆਇਆ ਉਹਨਾਂ ਦਾ।
ਨਹੀਂ ਕਦੋਂ ਜਾਣ ਦਿੱਤੇ ਨੇ? ਤੁਸੀਂ ਐ ਲਾ ਲਓ ਸੱਤ ਅੱਠ ਕਿਸਾਨ ਪਹਿਲਾਂ ਜ਼ਖਮੀ ਕਰਤੇ, ਫਿਰ ਫੇਰ ਜ਼ਖਮੀ ਕਰਤੇ ਸੱਤ ਅੱਠ ਜ਼ਖਮ ਕਿਸਾਨ। ਕੋਈ ਸੀਰੀਅਸ ਪਏ ਨੇ, ਜਿਹੜੇ ਸੀਰੀਅਸ ਪਏ ਨੇ ਕਿਸਾਨ ਉਹ ਪੀਜੀਆਈ ਪਏ ਨੇ। ਜਦੋਂ ਸਰਕਾਰ ਨੂੰ ਸੁਪਰੀਮ ਕੋਰਟ ਨੇ ਕਹਿਤਾ ਹਰਿਆਣੇ ਨੂੰ ਤੁਸੀਂ ਰਸਤਾ ਖੋਲੋ, ਤੁਸੀਂ ਕੌਣ ਹੋ ਸਕਦੇ ਹੋ ਕਿਸਾਨਾਂ ਨੂੰ ਅੱਗੇ ਜਾਣ ਦਿਓ? ਤੁਸੀਂ ਆਪਦੇ ਦਾ ਰਸਤਾ ਖੋਲੋ, ਗਾਹਾਂ ਆਪੀ ਦੇਖਣਗੇ, ਗਾਹਾਂ ਦਿੱਲੀ ਵਾਲੀ ਸਰਕਾਰ ਆ। ਜਦੋਂ ਪੰਜਾਬ ਦੇ ਜਿੰਨੇ ਜਥੇਬੰਦੀ ਦੇ ਪ੍ਰਧਾਨ ਨੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਡੱਲੇਵਾਲ ਸਾਹਿਬ ਨੇ ਆਪਦੀ ਜ਼ਿੰਦਗੀ ਦਾਅ ਤੇ ਲਾ ਰੱਖੀ ਆ ਵੀ ਹੁਣ ਸਾਰੀਆਂ ਜਥੇਬੰਦੀਆਂ ਆਪਦੀ ਆਪਦੇ ਹੰਕਾਰ ਹਉਮੈ ਛੱਡ ਕੇ ਸਾਰੀਆਂ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਲੈ ਕੇ ਜਾਣਾ ਚਾਹੀਦਾ, ਸਾਰੇ ਲਾਮ ਅਕਸ਼ਰ ਜਿਵੇਂ ਪਹਿਲਾਂ ਗਏ ਸੀ। ਜੇ ਉੱਨੀ ਇੱਕੀ ਕੁਛ ਹੁੰਦਾ ਅਮਨ ਜੀ, ਫਿਰ ਇਹਦੀ ਭਰਪਾਈ ਨਾ ਤਾਂ ਪੰਜਾਬ ਸਰਕਾਰ ਕਰ ਸਕੇ, ਨਾ ਇਹਦੀ ਭਰਪਾਈ ਫਿਰ ਹਰਿਆਣਾ ਸਰਕਾਰ ਕਰ ਸਕੇ। ਫਿਰ ਇੱਕ ਇਹੋ ਜਿਹਾ ਹਜੂਮ ਉੱਠੂਗਾ, ਜੇ ਰੱਬ ਨਾ ਕਰੇ ਕੋਈ ਨਫਾ ਨੁਕਸਾਨ ਹੋ ਗਿਆ ਡੱਲੇਵਾਲ ਸਾਹਿਬ ਦਾ, ਫਿਰ ਇਹ ਦੇਖਿਓ ਵੀ ਫਿਰ ਇਹਨਾਂ ਤੋਂ ਸਾਂਭਿਆ ਨਹੀਂ ਜਾਣਾ। ਕੌਣ ਬੈਠਦਾ ਅਮਨ ਜੀ ਕਿਸੇ ਲਈ ਅੱਜ ਭੁੱਖ ਹੜਤਾਲਾਂ ਤੇ? ਇੱਕ ਜਜ਼ਬਾ ਉਹਨਾਂ ਦੇ ਲਈ, ਇੱਕ ਉਹਨਾਂ ਦੇ ਇੱਕ ਇਹ ਆ ਵੀ ਮੈਂ ਆਪਦੇ ਆਉਣ ਵਾਲੀ ਪੀੜ੍ਹੀ ਵਾਸਤੇ ਕੁਛ ਕਰ ਜਾਂ। ਪ੍ਰਧਾਨ ਮੰਤਰੀ ਨੂੰ ਚਾਹੀਦਾ ਵੀ ਇੱਕ ਜਥੇਬੰਦੀ ਦਾ ਐਡਾ ਪ੍ਰਧਾਨ ਇੱਕ ਮਰਨ ਕਿਨਾਰੇ ਪਿਆ ਹੋਵੇ ਇੱਕ ਜਾਇਜ਼ ਮੰਗਾਂ ਨੂੰ ਲੈ ਕੇ, ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਜਿਹੜਾ ਇਹ ਕਹਿ ਰੱਖਿਆ ਵੀ ਹਾਂ ਭਾਈ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਇਹ ਆਪਦਾ ਦਿੱਲੀ ਜਾ ਸਕਦੇ ਨੇ। ਫਿਰ ਉੱਥੇ ਹਰਿਆਣਾ ਸਰਕਾਰਾਂ ਨੂੰ ਕੀ ਅੜਚਣ ਹੋ ਸਕਦੀ ਆ? ਹਰਿਆਣਾ ਸਰਕਾਰ ਅੱਗੇ ਜਾਣ ਦੇਵੇ ਕਿਸਾਨਾਂ ਨੂੰ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਆ। ਸ਼ੰਭੂ ਬਾਰਡਰ ਤੇ ਛੇ ਦਸੰਬਰ ਨੂੰ ਪਹਿਲਾਂ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਸੀ ਕਿ ਦਿੱਲੀ ਨੂੰ ਕੂਚ ਕਰਾਂਗੇ ਪੈਦਲ ਮਾਰਚ। ਇੱਕ ਸੌ ਇੱਕ ਕਿਸਾਨਾਂ ਦਾ ਜਥਾ ਅੱਗੇ ਵਧਿਆ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਅਤੇ ਕਾਫੀ ਕਿਸਾਨ ਜ਼ਖਮੀ ਵੀ ਹੋਏ। ਉਸ ਤੋਂ ਬਾਅਦ ਕਿਸਾਨਾਂ ਨੇ ਆਪਣਾ ਫੈਸਲਾ ਵਾਪਸ ਲਿਆ, ਵਾਪਸ ਮੁੜ ਆਏ। ਉਸ ਤੋਂ ਬਾਅਦ ਅੱਠ ਦਸੰਬਰ ਨੂੰ ਕਿਸਾਨ ਫੇਰ ਦੁਬਾਰਾ ਸ਼ੰਭੂ ਬਾਰਡਰ ਤੇ ਅੱਗੇ ਵਧਦੇ ਨੇ, ਇੱਕ ਸੌ ਇੱਕ ਕਿਸਾਨਾਂ ਦਾ ਕਾਫਲਾ ਫੇਰ ਅੱਗੇ ਵਧਦਾ, ਫੇਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ ਅਤੇ ਤਸਵੀਰਾਂ ਇਹ ਵੀ ਆਉਂਦੀਆਂ ਨੇ ਕਿ ਜਿਹੜੀ ਉੱਥੇ ਪੈਰਾਮਿਲਟਰੀ ਫੋਰਸਸ ਨੇ ਉਹ ਹੱਥ ਜੋੜਦੇ ਨੇ ਕਿ ਤੁਸੀਂ ਪਿੱਛੇ ਮੁੜ ਜਾਓ, ਫੁੱਲਾਂ ਦੀ ਵਰਖਾ ਵੀ ਕਰਦੇ ਨੇ। ਕਾਫੀ ਕੁਝ ਹੋਇਆ, ਪਰ ਕਾਫੀ ਕਿਸਾਨ ਜ਼ਖਮੀ ਵੀ ਹੋਏ ਕਿਉਂਕਿ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਅਤੇ ਇੱਕ ਕਿਸਾਨ ਤਾਂ ਪੀਜੀਆਈ ਰੈਫਰ ਵੀ ਕਰ ਦਿੱਤਾ ਸੀ, ਇੱਥੋਂ ਤੱਕ ਗੱਲਬਾਤ ਆਈ। ਪਰ ਉਸ ਤੋਂ ਬਾਅਦ ਲਗਾਤਾਰ ਕਸ਼ਮਕਸ਼ ਕਿਸਾਨਾਂ ਦੀ ਵੀ ਜਾਰੀ ਆ ਤੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਦਿੱਲੀ ਵੱਲ ਵਧਾਂਗੇ, ਸਾਡਾ ਮਿਸ਼ਨ ਆਪਣੀਆਂ ਮੰਗਾਂ ਲਈ ਦਿੱਲੀ ਜਾਣਾ, ਅਸੀਂ ਦਿੱਲੀ ਜਾਵਾਂਗੇ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੌਜਵਾਨ ਕਿਸਾਨ ਆਗੂ ਲਾਲੀ ਸਕਰੋਦੀ ਮੌਜੂਦ ਨੇ। ਲਾਲੀ ਜੀ, ਕਿਵੇਂ ਦੇਖਦੇ ਹੋ ਸਾਰਾ ਮਾਮਲਾ, ਕਿਵੇਂ ਦਾ ਲੱਗ ਰਿਹਾ? ਛੇ ਦਸੰਬਰ ਨੂੰ ਕਿਸਾਨ ਜਾਂਦੇ ਨੇ, ਫਿਰ ਅੱਠ ਨੂੰ ਜਾਂਦੇ ਨੇ, ਅਥਰੂ ਗੈਸ ਦੇ ਗੋਲੇ ਆਉਂਦੇ ਨੇ, ਕਾਫੀ ਕੁਝ ਹੋਇਆ, ਕਾਫੀ ਕਿਸਾਨ ਜ਼ਖਮੀ ਵੀ ਹੋਏ ਨੇ। ਕੀ ਲੱਗਦਾ ਤੁਹਾਨੂੰ, ਕਿਵੇਂ ਦਾ ਰਹਿਣ ਵਾਲਾ ਸਰ?
ਦੇਖੋ, ਬਹੁਤ ਮੰਦਭਾਗੀ ਘਟਨਾ ਜੀ ਇਹ ਕਿਸਾਨੀ ਲਈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਲਗਾਤਾਰ ਕਈ ਦਿਨਾਂ ਤੋਂ ਬੈਠੇ ਨੇ ਭੁੱਖ ਹੜਤਾਲ ਤੇ, ਜਿਨ੍ਹਾਂ ਦੀ ਸਿਹਤ ਬਹੁਤ ਨਾਜ਼ੁਕ ਹੁੰਦੀ ਜਾ ਰਹੀ ਹੈ। ਸਾਨੂੰ ਇਹ ਵੀ ਸਮਝਣਾ ਚਾਹੀਦਾ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੈਂਸਰ ਦੀ ਪ੍ਰੋਬਲਮ ਆ, ਕਿਡਨੀ ਦੀ ਪ੍ਰੋਬਲਮ ਆ ਤੇ ਵੱਖ-ਵੱਖ ਬਿਮਾਰੀਆਂ ਨਾਲ ਜੂਝਦੇ ਹੋਏ ਦਿਨ ਪ੍ਰਤੀ ਦਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਆ ਜਿਹੜੀ ਨਾਜ਼ੁਕ ਹੁੰਦੀ ਜਾ ਰਹੀ ਆ। ਜੇ ਪੰਜ ਸੱਤ ਦਿਨ ਇਹ ਫੈਸਲੇ ਤੇ ਕੋਈ ਨਾ ਹੱਲ ਹੋਇਆ ਤਾਂ ਮੈਨੂੰ ਐ ਲੱਗਦਾ ਡੱਲੇਵਾਲ ਸਾਹਿਬ ਦੀ ਜਿਹੜੀ ਸਥਿਤੀ ਹੈਗੀ ਮੁੜ ਕੇ ਕਾਬੂ 'ਚ ਨਹੀਂ ਆਉਣੀ ਹੈਗੀ।
ਠੀਕ ਹੈ।
ਜਿਹੜੀ
ਬਾਕੀ ਬਾਕੀ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਕਿਡਨੀ ਕਾਫੀ ਫੇਲੀਅਰ ਆ ਰਹੀ ਹੈ ਉਹਨਾਂ ਦੀ ਕਿਡਨੀ ਦੀ, ਕਿਉਂਕਿ ਡਾਕਟਰਾਂ ਨੇ ਜੋ ਵੀ ਰਿਪੋਰਟਸ ਕੀਤੀਆਂ ਨੇ ਉਹ 'ਚ ਵੀ ਆ ਰਿਹਾ ਕਿ ਕਿਡਨੀ ਲਈ ਖਤਰਨਾਕ ਆ ਕਾਫੀ, ਵੀ ਕਿਡਨੀ ਕਦੋਂ ਵੀ ਮਤਲਬ ਬਿਲਕੁਲ ਜਵਾਬ ਦੇ ਸਕਦੀ ਆ।
ਹਾਂਜੀ, ਉਹ ਉਹੀ ਹੈ ਵੀ ਡਾਕਟਰਾਂ ਨੂੰ ਹੁਣ ਸਾਡੀ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਚਾਹੀਦਾ ਵੀ ਇੱਕ ਜਥੇਬੰਦੀ ਦਾ ਐਡਾ ਪ੍ਰਧਾਨ ਇੱਕ ਮਰਨ ਕਿਨਾਰੇ ਪਿਆ ਹੋਵੇ ਇੱਕ ਜਾਇਜ਼ ਮੰਗਾਂ ਨੂੰ ਲੈ ਕੇ, ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਜਿਹੜਾ ਇਹ ਕਹਿ ਰੱਖਿਆ ਵੀ ਹਾਂ ਭਾਈ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਇਹ ਆਪਦਾ ਦਿੱਲੀ ਜਾ ਸਕਦੇ ਨੇ, ਫਿਰ ਉੱਥੇ ਹਰਿਆਣਾ ਸਰਕਾਰਾਂ ਨੂੰ ਕੀ ਅੜਚਣ ਹੋ ਸਕਦੀ ਆ? ਹਰਿਆਣਾ ਸਰਕਾਰ ਅੱਗੇ ਜਾਣ ਦੇਵੇ ਕਿਸਾਨਾਂ ਨੂੰ।
ਨਹੀਂ, ਵੈਸੇ ਹਰਿਆਣਾ ਸਰਕਾਰ ਦੇ ਵਿੱਚੋਂ ਗੱਲਬਾਤ ਵੀ ਆਈ ਆ, ਸਾਬਕਾ ਮੁੱਖ ਮੰਤਰੀ ਖੱਟਰ ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਪੈਦਲ ਜਾਣ ਦੀ ਕੀ ਜ਼ਰੂਰਤ ਆ, ਕਿਸਾਨਾਂ ਲਈ ਰਸਤੇ ਖੁੱਲ੍ਹੇ ਨੇ ਜੀ, ਕਿਸਾਨ ਜਿਵੇਂ ਮਰਜ਼ੀ ਦਿੱਲੀ ਜਾ ਸਕਦੇ ਨੇ, ਕੋਈ ਰਸਤਾ ਨਹੀਂ ਰੋਕਿਆ, ਇੱਥੋਂ ਤੱਕ ਬਿਆਨ ਆਇਆ ਉਹਨਾਂ ਦਾ।
ਨਹੀਂ, ਕਦੋਂ ਜਾਣ ਦਿੱਤੇ ਨੇ? ਤੁਸੀਂ ਐ ਲਾ ਲਓ ਸੱਤ ਅੱਠ ਕਿਸਾਨ ਪਹਿਲਾਂ ਜ਼ਖਮੀ ਕਰਤੇ, ਫਿਰ ਫੇਰ ਜ਼ਖਮੀ ਕਰਤੇ ਸੱਤ ਅੱਠ ਜ਼ਖਮੀ ਕਿਸਾਨ, ਕੋਈ ਸੀਰੀਅਸ ਪਏ ਨੇ, ਜਿਹੜੇ ਸੀਰੀਅਸ ਪਏ ਨੇ ਕਿਸਾਨ ਉਹ ਪੀਜੀਆਈ ਪਏ ਨੇ ਵੱਡਾ ਟੁੱਕੀ ਕਰਕੇ ਉਹਨਾਂ ਨਾਲ ਵੀ ਇੱਥੇ ਤੱਕ ਨੁਕਸਾਨ ਹੋ ਗਿਆ। ਪਹਿਲਾਂ ਅਸੀਂ ਸੱਤ ਅੱਠ ਸੌ ਆਪਦਾ ਕਿਸਾਨ ਸ਼ਹੀਦ ਕਰਾ ਲਿਆ, ਕਿੰਨੇ ਕੁ ਆਪਦੇ ਬੰਦੇ ਫੱਟੜ ਕਰਾ ਲਈਏ। ਇਹੋ ਜਿਹੇ ਹਜ਼ਾਰਾਂ ਹੀ ਸਾਡੇ ਕਿਸਾਨ ਨੇ ਜਿਹੜੇ ਮੰਜਿਆਂ 'ਚ ਪਏ ਨੇ ਜਦ ਦੇ ਪੁਲਿਸ ਤੁਹਾਡੇ ਪੁਲਿਸ ਪ੍ਰਸ਼ਾਸਨ ਦੇ ਵੱਢ ਟੁੱਕ ਕੇ ਕਿਸਾਨਾਂ ਨਾਲ ਕਰਕੇ ਧੱਕਾ, ਉਹ ਨਹੀਂ ਲੋਟ ਆਏ ਹਲੇ ਤੱਕ।
ਨਹੀਂ, ਫਿਰ ਫਿਰ ਮਨੋਹਰ ਲਾਲ ਖੱਟਰ ਨੇ ਬਿਆਨ ਕਿਉਂ ਦਿੱਤਾ ਕਿ ਜਾ ਸਕਦੇ ਨੇ ਉਹ, ਕੋਈ ਚੱਕਰ ਨਹੀਂ? ਅੱਜ ਦਾ ਬਿਆਨ ਆ ਤਾਜ਼ਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਫਿਰ ਜੇ ਜਾਣ ਦੇ ਸਕਦੇ ਨੇ, ਉਹ ਤਾਂ ਇਹ ਕਹਿੰਦਾ ਮਨੋਹਰ ਲਾਲ ਖੱਟਰ ਵੀ ਦਿੱਲੀ ਸਰਕਾਰ ਤੋਂ ਪਹਿਲਾਂ ਲੈ ਕੇ ਆਓ, ਫਿਰ ਤਾਂ ਕਿਸਾਨ ਇਹੀ ਝੰਜੜਾਂ 'ਚ ਪਏ ਰਹਿਣ, ਕਦੇ ਹਰਿਆਣਾ ਸਰਕਾਰ ਤੋਂ ਕਦੋਂ ਦਿੱਲੀ ਸਰਕਾਰ ਤੋਂ। ਜਦੋਂ ਸਰਕਾਰ ਨੂੰ ਸੁਪਰੀਮ ਕੋਰਟ ਨੇ ਕਹਿਤਾ ਹਰਿਆਣੇ ਨੂੰ ਵੀ ਤੁਸੀਂ ਰਸਤਾ ਖੋਲੋ, ਤੁਸੀਂ ਕੌਣ ਹੋ ਸਕਦੇ ਹੋ ਕਿਸਾਨਾਂ ਨੂੰ ਅੱਗੇ ਜਾਣ ਦਿਓ? ਤੁਸੀਂ ਆਪਦੇ ਦਾ ਰਸਤਾ ਖੋਲੋ, ਗਾਹਾਂ ਆਪੀ ਦੇਖਣਗੇ ਗਾਹਾਂ ਦਿੱਲੀ ਵਾਲੀ ਸਰਕਾਰ ਆ। ਜਦੋਂ ਕਿਸਾਨ ਜਿਹੜੇ ਆਗੂ ਨੇ ਸਾਡੇ ਵੀ ਹਾਂ ਅਸੀਂ ਤੁਸੀਂ ਜੇ ਤੁਸੀਂ ਸੱਚੇ ਹੋ, ਪਹਿਲੀ ਗੱਲ ਤਾਂ ਸੁਪਰੀਮ ਕੋਰਟ ਨੂੰ ਇਹਨਾਂ ਤੇ ਡੰਡਾ ਚਾੜਨਾ ਚਾਹੀਦਾ ਖੱਟਰ ਸਰਕਾਰ ਤੇ ਵੀ ਜਦੋਂ ਸਰ ਤੁਸੀਂ ਪਾਵਰਫੁੱਲ ਹੋ ਕਿ ਸੁਪਰੀਮ ਕੋਰਟ ਪਾਵਰਫੁੱਲ ਆ? ਇਹਦਾ ਮਤਲਬ ਤਾਂ ਫਿਰ ਸੁਪਰੀਮ ਜਿਹੜੀ ਪਾਵਰਫੁੱਲ ਆਪਣੀ ਮਾਣਯੋਗ ਅਦਾਲਤ ਨੂੰ ਇਹ ਝੁਠਲਾ ਰਹੇ ਨੇ ਵੀ ਉਹ ਸਾਡੀਆਂ ਸਰਕਾਰਾਂ ਦੇ ਹੇਠ ਕੰਮ ਕਰਦੇ ਨੇ ਜੇ ਉਹਨਾਂ ਦੀ ਨਹੀਂ ਮੰਨਦੇ। ਹੁਣ ਇਹ ਇੱਥੇ ਤੱਕ ਆ ਗਿਆ ਵੀ ਜੇ ਇਹ ਨਹੀਂ ਮੰਨਦੇ ਤਾਂ ਸੁਪਰੀਮ ਕੋਰਟ ਇਹਨਾਂ ਨੂੰ ਸਰਕਾਰ ਤੇ ਸਕੰਜਾ ਕੱਸਣਾ ਚਾਹੀਦਾ ਵੀ ਤੁਸੀਂ ਅੱਗੇ ਜਾਣ ਦਿਓ ਕਿਸਾਨਾਂ ਨੂੰ। ਪਰ ਅਮਨ ਜੀ, ਸਾਡਾ ਮੈਂ ਇਹ ਕਹਿਣਾ ਚਾਹਣਾ, ਪੂਰੇ ਸਵਾ ਤਿੰਨ ਕਰੋੜ ਪੰਜਾਬ ਦੀ ਆਬਾਦੀ ਹੈ, ਜਿਹਨਾਂ ਜਿਹ 'ਚੋਂ ਸਵਾ ਦੋ ਕਰੋੜ ਪੰਜਾਬ ਦੇ ਕਿਸਾਨ ਨੇ, ਉਹ ਕਿਸਾਨੀ ਤੇ ਨਿਰਭਰ ਆ ਪੂਰਾ ਸਿਸਟਮ ਆ ਜਿਹੜਾ ਪੰਜਾਬ ਦਾ। ਜੇ ਕਿਸਾਨੀ ਨਾ ਬਚੀ, ਇਸ ਵਾਰ ਤੁਸੀਂ ਦੇਖ ਲਓ ਤਿਉਹਾਰਾਂ ਦਾ ਕੀ, ਕਿਸਾਨ ਜਾਇਜ਼ ਮੰਗਾਂ ਨੂੰ ਲੈ ਕੇ ਅੱਜ ਮਰਨ ਵਰਤ ਤੇ ਤੁਹਾਨੂੰ ਬੈਠਣਾ ਪੈ ਰਿਹਾ, ਸਾਨੂੰ ਡਾਂਗਾ ਖਾਣਾ ਪੈ ਰਿਹਾ। ਮੈਂ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਕਹਿਣਾ ਵੀ ਪੂਰੇ ਦੇਸ਼, ਪੂਰੇ ਪੰਜਾਬ ਦੇ ਸਾਰੇ ਜਿੰਨੇ ਸਵਾ ਤਿੰਨ, ਵੀ ਜੇ ਕਿਸਾਨੀ ਖਤਮ ਹੋ ਗਈ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਨਾ ਮੰਨੀਆਂ, ਸਾਡੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਨਿੱਕੀ ਹੋ ਗਈ, ਤੁਸੀਂ ਵੀ ਕਿਸਾਨੀ ਦੇ ਨਾਲ ਪੰਜਾਬ ਦੇ ਲੋਕੋ ਬਰਬਾਦੀ ਤੁਸੀਂ ਵੀ ਹੋਣੀ ਆ। ਆ ਬਾਜ਼ਾਰਾਂ ਸੁੰਨੇ ਪਾਸਰੇ ਪਏ ਨੇ ਕਿਸਾਨੀ ਤੋਂ ਬਿਨਾਂ। ਤੁਹਾਨੂੰ ਵੀ ਕਹਿੰਦੇ ਆ, ਜਿੰਨੇ ਲੋਕ ਨੇ ਵੱਧ ਤੋਂ ਵੱਧ ਜਿੰਨੀਆਂ ਜਥੇਬੰਦੀਆਂ ਨੇ, ਮੈਂ ਹੁਣ ਇੱਥੇ ਇਹ ਕਹਿ ਦਿੰਦਾ ਸਾਰਿਆਂ ਨੂੰ ਵੀ ਦੇਖੋ, ਪੰਜਾਬ ਦੇ ਜਿੰਨੇ ਜਥੇਬੰਦੀ ਦੇ ਪ੍ਰਧਾਨ ਨੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਡੱਲੇਵਾਲ ਸਾਹਿਬ ਨੇ ਆਪਦੀ ਜ਼ਿੰਦਗੀ ਦਾਅ ਤੇ ਲਾ ਰੱਖੀ ਆ ਵੀ ਹੁਣ ਸਾਰੀਆਂ ਜਥੇਬੰਦੀਆਂ ਆਪਦੀ ਆਪਦੀ ਹੰਕਾਰ ਹਉਮੈ ਛੱਡ ਕੇ ਸਾਰੀਆਂ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਲੈ ਕੇ ਜਾਣਾ ਚਾਹੀਦਾ। ਸਾਰੇ ਲਾਮ ਅਕਸ਼ਰ ਜਿਵੇਂ ਪਹਿਲਾਂ ਗਏ ਸੀ ਸਾਥ ਆਪਦੇ ਇੱਕ ਇੱਕ ਸਾਥੀ ਨੂੰ ਤੁਹਾਡਾ ਅੱਜ ਉਹ ਸਥਿਤੀ ਦੇ ਵਿੱਚ ਪਿਆ ਗੰਭੀਰ, ਚਾਹੇ ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਹੋਣ, ਸਾਰੇ ਜਥੇਬੰਦੀਆਂ ਦੇ ਜਿੰਨੇ ਬੱਤੀ ਤੇਤੀ ਪਹਿਲਾਂ ਸੀ, ਸਾਰੇ ਜਥੇਬੰਦੀਆਂ ਦੇ ਰਕੇਸ਼ ਟਿਕੈਤ ਤੋਂ ਲੈ ਜਿੰਨੇ ਸਾਰੇ ਉੱਥੇ ਜਾ ਕੇ।
ਬਿਲਕੁਲ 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 ਮੰਨਦੇ ਆ ਤੁਹਾਡੀ ਗੱਲ। ਬਾਕੀ ਤੁਹਾਨੂੰ ਕੀ ਲੱਗਦਾ, ਸਿਸਟਮ ਕੀ ਲੱਗਦਾ? ਇੱਕ ਪਾਸੇ ਬਿਆਨ ਆ ਰਹੇ ਨੇ, ਉੱਪਰ ਰਾਸ਼ਟਰਪਤੀ ਦਾ ਬਿਆਨ ਆਇਆ ਕਿ ਕਿਸਾਨ ਇੱਕ ਦੇਸ਼ ਦਾ ਧੁਰਾ ਹੁੰਦੇ ਨੇ, ਕਿਸਾਨਾਂ ਤੇ ਬਿਨਾਂ ਵਿਕਾਸ ਨਹੀਂ ਹੋ ਸਕਦਾ। ਦੂਜੇ ਪਾਸੇ ਮਨੋਹਰ ਲਾਲ ਖੱਟਰ ਕਹਿੰਦੇ ਨੇ ਕਿ ਕੋਈ ਚੱਕਰ ਨਹੀਂ, ਕਿਸਾਨ ਅੱਗੇ ਜਾ ਸਕਦੇ ਨੇ। ਪਰ ਦੂਜੇ ਪਾਸੇ ਸ਼ੰਭੂ ਬਾਰਡਰ ਤੇ ਛੇ ਦਸੰਬਰ ਨੂੰ, ਅੱਠ ਦਸੰਬਰ ਨੂੰ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ। ਫਿਰ ਇਹ ਬਿਆਨਾਂ ਨੂੰ ਕਿਵੇਂ ਦੇਖੀਏ? ਦੂਜੇ ਪਾਸੇ ਜਿਹੜੇ ਰੋਕ ਰਹੇ ਨੇ ਉਹਨਾਂ ਨੂੰ ਕਿਵੇਂ ਦੇਖੀਏ?
ਦੇਖੋ, ਮੈਂ ਵਧੀਆ ਗੱਲ ਆ ਜਿਹੜੀ ਰਾਸ਼ਟਰਪਤੀ ਨੇ ਕਹੀ ਆ, ਉਪ ਰਾਸ਼ਟਰਪਤੀ ਨੇ ਕਿਸਾਨਾਂ ਦੇ ਹਾਂ ਦਾ ਨਾਅਰਾ ਮਾਰਿਆ, ਪਰ ਜਿਹੜੇ ਦੇਸ਼ ਦੇ ਸਾਡੇ ਰਾਸ਼ਟਰਪਤੀ ਨੇ ਉਹਨਾਂ ਨੂੰ ਤਾਂ ਦਲਿਤ ਹੋਣ ਕਰਕੇ ਇਹ ਮੰਦਿਰ 'ਚ ਨਹੀਂ ਵੜਨ ਦਿੰਦੇ। ਜਿਹੜਾ ਸਭ ਤੋਂ ਪਾਵਰਫੁੱਲ ਰਾਸ਼ਟਰਪਤੀ ਦੇਸ਼ ਦਾ, ਜਿਹਦੇ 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 ਸਭ ਤੋਂ ਪ੍ਰਧਾਨ ਮੰਤਰੀ ਤੋਂ ਵੱਡਾ ਅਹੁਦਾ ਹੈ ਰਾਸ਼ਟਰਪਤੀ ਦਾ, ਉਹ ਉਹ ਦੇਸ਼ ਦੀ ਗੱਲ ਕਰ ਰਹੇ ਹਾਂ ਅਮਨ ਜੀ, ਅਸੀਂ ਉੱਥੇ ਗੱਲ ਕਰ ਰਹੇ ਹਾਂ ਜਿੱਥੇ ਇੱਕ ਦਲਿਤ ਹੋਣ ਦੇ ਨਾਲ ਉਹਨੂੰ ਮੰਦਿਰ 'ਚ ਨਹੀਂ ਵੜਨ ਦਿੱਤਾ ਜਾ ਰਿਹਾ। ਕਿੱਡੀਆਂ ਇਹ ਸਾਡੀਆਂ ਵੱਖ ਲੋਕਾਂ 'ਚ ਵਰਲਡ ਦੇ ਵਿੱਚ ਜਿਹੜੀਆਂ ਗੱਲਾਂ ਜਾਂਦੀਆਂ ਨੇ, ਕੀ ਉਹ ਉਹ ਸਵੀਕਾਰ ਕਰਦੇ ਹੋਣਗੇ ਰਾਸ਼ਟਰਪਤੀ ਦੇ ਅਹੁਦੇ ਕੀ ਮਾਇਨੇ ਨੇ ਕੀ ਨਾ? ਇੱਥੇ ਤਾਂ ਫਿਰ ਇਹ ਆ ਗਿਆ ਨਾ ਵੀ ਜੋ ਇਹਨਾਂ ਦੇ ਸੰਘ ਨੇ ਕਹਿਤਾ, ਜੋ ਇਹਨਾਂ ਦੇ ਪ੍ਰਧਾਨ ਮੰਤਰੀ ਉਹੀ ਆਲੇ ਨਾਲ ਨੇ। ਦੋ ਲੋਕਾਂ ਨੂੰ ਅੱਜ ਜਾਣਦੇ ਨੇ ਦੇਸ਼ ਦੇ ਲੋਕ, ਇੱਕ ਅਮਿਤ ਸ਼ਾਹ, ਇੱਕ ਪ੍ਰਧਾਨ ਮੰਤਰੀ। ਉਹਨਾਂ ਨੇ ਕੀ ਫੈਸਲੇ ਦੇਣੇ ਨੇ ਕਿਸੇ ਨੂੰ ਇਹ ਨਹੀਂ ਪਤਾ ਵੀ ਕੈਬਨਿਟ ਦੇ ਵਿੱਚ ਕੌਣ ਹੈਗਾ, ਕੌਣ ਰੇਲਵੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਨੈਸ਼ਨਲ ਟੀਵੀ ਆ, ਦੋਏ ਬੰਦਿਆਂ ਦੀਆਂ ਖਬਰਾਂ ਆਉਂਦੀਆਂ ਨੇ ਨੈਸ਼ਨਲ ਟੀਵੀ ਤੇ, ਅਮਿਤ ਸ਼ਾਹ, ਮੋਦੀ। ਕੋਈ ਤੁਹਾਨੂੰ ਉੱਥੇ ਇਹ ਨਹੀਂ ਦਿਖੂਗਾ ਵੀ ਰੇਲਵੇ ਮੰਤਰੀ ਕੌਣ ਆ, ਕੌਣ ਖਾਦੀ ਕੱਪੜਾ ਕਿਹੜਾ, ਕੋਈ ਵੀ ਮੰਤਰੀ।
ਦੋਏ ਬੰਦੇ ਨੇ ਸਰਕਾਰ ਚਲਾ ਰਹੇ ਨੇ, ਬਾਕੀ ਤਾਂ ਸਾਰਾ ਇੱਕ ਟਮਟਮਾ। ਜੇ ਇਹਨਾਂ ਨੇ ਕਰਨਾ ਤਾਂ ਇਹਨਾਂ ਨੇ ਕਰਨਾ, ਬਾਕੀ ਬਿਆਨ ਜਿਹੜੇ ਮਰਜ਼ੀ ਦੇਈ ਜਾਵੇ ਅਮਨ ਜੀ।
ਬਿਲਕੁਲ। ਬਾਕੀ ਜਗਜੀਤ ਸਿੰਘ ਡੱਲੇਵਾਲ ਦੀ ਗੱਲਬਾਤ ਕਰਾਂਗੇ। ਕਿਵੇਂ ਲੱਗਦਾ ਤੁਹਾਨੂੰ, ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਮੰਦਭਾਗੀ ਘਟਨਾ ਹੁੰਦੀ ਆ, ਕੁਝ ਵੀ ਹੁੰਦਾ, ਤਾਂ ਕਿਵੇਂ ਦਾ ਰਹਿਣ ਵਾਲਾ? ਕਿਤੇ ਨਾ ਕਿਤੇ ਕਿਸਾਨਾਂ 'ਚ ਹੋਰ ਰੋਸ ਵੱਧ ਜਾਣਾ, ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਸੋਚਣ ਲਈ ਵੀ ਮਜਬੂਰ ਹੋਣਾ ਪੈਣਾ ਫਿਰ।
ਦੇਖੋ, ਜੇ ਰੱਬ ਨਾ ਕਰੇ, ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਡੇ ਉਸ ਆਗੂ ਦੀ ਉਮਰ ਲੰਮੀ ਹੋਵੇ, ਕਿਉਂਕਿ ਉਹ ਇੱਕ ਇਹੋ ਜਿਹੇ ਕਿਸਾਨ ਆਗੂ ਨੇ ਜਿਹੜੇ ਸੱਚੇ ਦਿਲੋਂ ਲੜਦੇ ਨੇ, ਜਿਨ੍ਹਾਂ ਨੇ ਨਾ ਤਾਂ ਕੋਈ ਆਪਦਾ ਇਹ ਦੇਖਿਆ ਆਪਦਾ ਨਫਾ ਨੁਕਸਾਨ, ਪਹਿਲਾਂ ਵੀ ਨਹੀਂ ਦੇਖਿਆ। ਉਦੋਂ ਵੀ ਕਹਿੰਦੇ ਸੀ ਉਹ ਤਾਂ ਡੱਲੇਵਾਲ ਸਾਹਿਬ ਵੀ ਆਪਾਂ ਨੂੰ ਰੁਕ ਜਾਓ, ਤੇ ਬਾਕੀ ਜਥੇਬੰਦੀਆਂ ਨੇ ਉਦੋਂ ਚਲੋ ਕਾਹਲ ਕਰ ਲਈ, ਪਰ ਹੁਣ ਮੈਂ ਜਥੇਬੰਦੀਆਂ ਨੂੰ ਵੀ ਕਹਿਣਾ, ਪਰ ਜੇ ਉੱਨੀ ਇੱਕੀ ਕੁਛ ਹੁੰਦਾ ਅਮਨ ਜੀ, ਫਿਰ ਇਹਦੀ ਭਰਪਾਈ ਨਾ ਤਾਂ ਪੰਜਾਬ ਸਰਕਾਰ ਕਰ ਸਕੇ, ਨਾ ਇਹਦੀ ਭਰਪਾਈ ਫਿਰ ਹਰਿਆਣਾ ਸਰਕਾਰ ਕਰ ਸਕੇ। ਫਿਰ ਇੱਕ ਇਹੋ ਜਿਹਾ ਹਜੂਮ ਉੱਠੂਗਾ, ਜੇ ਰੱਬ ਨਾ ਕਰੇ ਕੋਈ ਨਫਾ ਨੁਕਸਾਨ ਹੋ ਗਿਆ ਡੱਲੇਵਾਲ ਸਾਹਿਬ ਦਾ, ਫਿਰ ਇਹ ਦੇਖਿਓ ਵੀ ਫਿਰ ਇਹਨਾਂ ਤੋਂ ਸਾਂਭਿਆ ਨਹੀਂ ਜਾਣਾ। ਫਿਰ ਫਿਰ ਤੁਸੀਂ ਇਹ ਦੇਖਿਓ ਵੀ ਲੋਕਾਂ ਨੇ ਉਹ ਲਾਹਨਤਾਂ ਪਾਉਣੀਆਂ ਨੇ, ਔਰ ਸਾਡੇ ਜਿਹੜੇ ਜਿੰਨੇ ਉਰੇ ਕਿਸਾਨੀ ਨੇ ਸਾਂਭੇ ਨਹੀਂ ਜਾਣੇ ਉਹਨਾਂ ਤੋਂ। ਫਿਰ ਫਿਰ ਸਾਡੀ ਵੀ ਪੰਜਾਬ ਦੇ ਲੋਕਾਂ ਦੀ ਵੀ ਜ਼ਮੀਰ ਆ ਜਿਹੜੀ, ਜੇ ਸੱਤ ਅਸੀਂ ਨਾ ਪਹੁੰਚੇ ਉੱਥੇ ਜਿੰਨੇ। ਹੁਣ ਤੁਸੀਂ ਇਹ ਲਾ ਲਓ ਵੀ ਅਮਨ ਜੀ, ਉਦੋਂ ਅਸੀਂ ਮੈਂ ਛੇ ਮਹੀਨੇ ਆਪਦੇ ਪਿੰਡੇ ਤੇ ਹੰਢਾਇਆ ਪਹਿਲਾਂ ਵਾਲਾ ਅੰਦੋਲਨ, ਛੇ ਮਹੀਨੇ ਮੈਂ ਆਪ ਉੱਥੇ ਦਿਨ ਰਾਤ ਦੇਖਿਆ ਵੀ ਕਿਵੇਂ ਆ। ਮੈਂ ਹੁਣ ਵੀ ਆਉਣੇ ਜਾਂਦੇ ਆ, ਮੁੜੇ ਆਉਣੇ ਜਾਂਦੇ ਆ, ਪਰ ਹੁਣ ਮੈਂ ਪੰਜਾਬ ਦੇ ਸਾਰਿਆਂ ਨੂੰ ਇਹੀ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਹੁਣ ਤੁਸੀਂ ਜਿਹੜਾ ਆਪਣਾ ਕੋਈ ਬੀਜ ਬਿਜਾਈ ਦਾ ਕੁਛ ਵੀ ਤੀ ਉਹ ਹੋ ਗਿਆ। ਸਾਰੇ ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਦਾ ਸਾਥ ਦੇ ਦਿਓ। ਦੇਖੋ ਤੁਹਾਨੂੰ ਇਹੋ ਜਿਹਾ ਆਗੂ ਨਹੀਂ ਮਿਲਣਾ, ਲੀਡ ਕਰਨ ਵਾਲਾ, ਪੜ੍ਹਿਆ ਲਿਖਿਆ, ਸੱਚੇ ਦਿਲੋਂ ਇਮਾਨਦਾਰ ਕਰਨ ਵਾਲਾ। ਕੌਣ ਬੈਠਦਾ ਅਮਨ ਜੀ ਕਿਸੇ ਲਈ ਅੱਜ ਭੁੱਖ ਹੜਤਾਲਾਂ ਤੇ? ਇੱਕ ਜਜ਼ਬਾ ਉਹਨਾਂ ਦੇ ਲਈ, ਇੱਕ ਉਹਨਾਂ ਦੇ ਇੱਕ ਇਹ ਆ ਵੀ ਮੈਂ ਆਪਦੇ ਆਉਣ ਵਾਲੀ ਪੀੜ੍ਹੀ ਵਾਸਤੇ ਕੁਛ ਕਰ ਜਾਂ, ਨਹੀਂ ਤਾਂ ਤੁਸੀਂ ਇਹ ਦੇਖੋ ਵੀ ਆਪਾਂ ਇੱਕ ਕਿਸੇ ਲਈ ਇੱਕ ਦਿਨ ਦਾ ਪਾਣੀ ਦਾ ਰੋਟੀ ਨਹੀਂ ਛੱਡਦੇ ਕਿਸੇ ਲਈ, ਪੰਦਰਾਂ ਵੀਹ ਦਿਨ ਕੌਣ ਦਾ ਛੱਡਦਾ ਕਿਸੇ ਲਈ ਵੀ ਆਪਾਂ ਕਹਿ ਦਈਏ ਵੀ। ਪਰ ਉਹਨਾਂ ਦੇ ਇੱਕ ਦਰਦ ਹੈ, ਜੇ ਉਹ ਤੁਹਾਡੀ ਫਿਕਰ ਕਰਦੇ ਨੇ ਪੰਜਾਬ ਦੇ ਲੋਕਾਂ ਦੀ, ਤਾਂ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਅਮਨ ਜੀ ਅੱਜ ਡਟ ਕੇ ਉਹਨਾਂ ਦਾ ਸਾਥ ਦੇਣ, ਉਹਨਾਂ ਨਾਲ ਬਰਾਬਰ ਚਟਾਨ ਵਾਂਗ ਖੜ੍ਹ ਜਾਣ, ਦੂਰੋਂ ਐ ਦਰਿਆਵਾਂ ਵਾਂਗੂ ਐ ਲੋਕ ਇਹ ਲੋਕ ਦੇਖਣ ਵੀ ਹਾਂ ਆ ਗਏ ਡੱਲੇ ਵਾਲੇ ਸਾਹਿਬ ਦੀ ਹਮਾਇਤ ਤੇ, ਔਰ ਜਥੇਬੰਦੀਆਂ ਦੇ ਆਗੂ ਦਿਖਾ ਦਈਏ ਅਸੀਂ ਵੀ ਹਾਂ ਅਸੀਂ ਦਿੱਲੀ ਕਿਵੇਂ ਜਿਹੜੀ ਜਿੱਤ ਸਕਦੇ ਹਾਂ।
ਠੀਕ ਹੈ। ਬਾਕੀ ਸ਼ੰਭੂ ਬਾਰਡਰ ਤੇ ਦੋ ਵਾਰ ਤਾਂ ਕਿਸਾਨਾਂ ਨੂੰ ਰੋਕ ਲਿਆ ਤੇ ਲਗਾਤਾਰ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਨੇ, ਗੱਲਬਾਤ ਦੀ ਕੋਈ ਕਹਾਣੀ ਨਹੀਂ ਹੋਈ, ਜਿਵੇਂ ਕਿਸਾਨ ਕਿੰਨੇ ਮਹੀਨਿਆਂ ਤੋਂ ਬੈਠੇ ਨੇ। ਕੀ ਲੱਗਦਾ ਸਰਕਾਰ ਦੀ ਮਨਸਾ ਕੀ ਲੱਗਦੀ? ਨਹੀਂ ਤਾਂ ਗੱਲਬਾਤ ਲਈ ਵੀ ਸੱਦਾ ਵੀ ਚੰਡੀਗੜ੍ਹ ਮੀਟਿੰਗ ਆ ਜੀ, ਉਹ ਵੀ ਮੀਟਿੰਗ ਨਹੀਂ ਕੋਈ ਰੱਖੀ। ਇਹਦਾ ਮਤਲਬ ਸਰਕਾਰ ਚੁੱਪਾ ਵੀ ਅਣਗੌਲਿਆ ਕਰ ਰਹੀ ਹੈ ਕਿਸਾਨਾਂ ਨੂੰ? ਬਿਲਕੁਲ।
ਦੇਖੋ, ਅਣਗੌਲੇ ਹੀ ਕਰ ਰਹੀ ਹੈ ਜੀ।
ਅਣਗੌਲਿਆ ਕਰ ਰਹੀ ਹੈ। ਇਹ ਤਾਂ ਇਹ ਦੇਖ ਰਹੇ ਵੀ ਜਦੋਂ ਡੱਲੇਵਾਲ ਸਾਹਿਬ ਦਾ ਐਂ ਪਤਾ ਲੱਗ ਗਿਆ ਸਾਨੂੰ ਜਮੀ ਹੋ ਗਿਆ, ਇਹਨਾਂ ਦੇ ਇਹਨਾਂ ਦੀਆਂ ਅੱਖਾਂ ਹੀ ਫੇਰ ਖੁੱਲਦੀਆਂ ਨੇ। ਕੋਈ ਵੀ ਮੈਂ ਦੇਖਿਆ ਤੇ ਹੁਣ ਮੈਂ ਤਾਂ ਉਹਨਾਂ ਨੂੰ ਵੀ ਉਹ ਕਰਦਾ ਜਿਹੜੇ ਨਕਲੀ ਬਣੇ ਹੋਏ ਸੀ ਪਹਿਲਾਂ ਵੀ ਸਾਡੇ ਡੱਲੇਵਾਲ ਆਗੂ ਨੂੰ, ਸਾਡੇ ਨੂੰ ਅੰਨਾ ਹਜ਼ਾਰੇ ਉਹਨਾਂ ਨੇ ਭਰੋਸੇ 'ਚ ਲੈ ਕੇ ਉਹਨਾਂ ਦਾ ਮਰਨ ਵਰਤ ਭੁੱਖ ਹੜਤਾਲ ਤੀ ਜਿਹੜੀ ਉਹ ਛਡਾਤੀ ਸੀ ਭੁੱਖ ਹੜਤਾਲ, ਤੇ ਉਦੋਂ ਵੀ ਮੈਂ ਤਾਂ ਉਹ ਉਹ ਸਾਰੇ ਹੁਣ ਤੁਸੀਂ ਦੇਖੋ ਵੀ ਉਹ ਸਭ ਚੁੱਪ ਨੇ ਜਿਹੜੇ ਉਦੋਂ ਕਿੱਡੇ ਲੋਕਾਂ ਨੇ ਸਾਥ ਦਿੱਤਾ ਸੀ, ਪਰ ਉਹੋ ਜਿਹੇ ਨਕਲੀ ਜਿਹੜੇ ਬਣੇ ਸੀ ਉਹ ਉਹ ਸਾਰੇ ਹੁਣ ਡੱਲੇਵਾਲ ਸਾਹਿਬ ਨੂੰ ਵੀ ਪਤਾ ਵੀ ਸਾਰੇ ਜਿਹੜਾ ਹੈਗਾ ਉਹਨਾਂ ਨੇ ਕਿਸੇ ਦਾ ਭਰੋਸੇ 'ਚ ਜਦੋਂ ਆਉਣਗੇ ਤਾਂ ਕਿਸੇ ਚੰਗੇ ਆਗੂ ਦੀ ਤੇ ਚੰਗੇ ਬੰਦੇ ਨੂੰ ਜਦੋਂ ਸਮਝੌਤਾ ਹੋਊਗਾ ਫੇਰ ਉਹਨਾਂ ਨੇ ਮਰਨ ਵਰਤ ਤੋੜਨਾ, ਨਹੀਂ ਤਾਂ ਉਹਨਾਂ ਨੇ ਧਾਰ ਰੱਖੀ ਆ ਸਾਰਾ ਉਹਨਾਂ ਨੇ ਆਪਦੇ ਪਰਿਵਾਰ ਨੂੰ ਜੋ ਕੁਛ ਹੈਗਾ ਸੀ ਉਹਨਾਂ ਦਾ ਪੰਜਾ ਸਿੱਕਾ ਵੀ ਭਾਈ ਮੈਂ ਚੱਲਿਆ। ਹੁਣ ਬੇਨਤੀ ਤਾਂ ਵਾ ਪੰਜਾਬ ਦੇ ਲੋਕਾਂ ਨੂੰ ਅਮਨ ਜੀ, ਇੱਥੇ ਨਹੀਂ ਜਮੀ ਸੁੰਨ ਪਰਸਰ ਜਾਣੀ ਆ ਜੇ ਕਿਸਾਨੀ ਖਤਮ ਹੋ ਗਈ। ਕਿਸਾਨੀ ਜਮੀ ਸਾਡੀ ਐਨ ਬਰਬਾਦੀ ਦੇ ਰਾਹ ਤੇ ਆ। ਪਹਿਲਾਂ ਤਾਂ ਅਸੀਂ ਇਹ ਦੇਸ਼ ਵਾਸਤੇ ਆਪਦਾ ਪਾਣੀ ਦੇ ਜਿਹੜੇ ਭੰਡਾਰ ਤੀ ਥੱਲੜਾ ਉਹ ਖਤਮ ਕਰ ਲਿਆ ਨਾ। ਤੁਸੀਂ ਪਿੰਡਾਂ ਪਿੰਡਾਂ 'ਚ ਦੇਖੋ ਨਵੇਂ ਬੋਰ ਚੱਲ ਰਹੇ ਨੇ, ਕੋਈ ਪਾਲਿਸੀ ਨਹੀਂ ਸਰਕਾਰਾਂ ਦੀਆਂ ਵੀ ਮੂਹਰੇ ਕਿਵੇਂ ਕਰਨਾ ਕਿਵੇਂ ਨਾ ਕਰਨਾ। ਝੋਨਾ ਸਾਡਾ ਰੁਲ ਗਿਆ, ਇਹ ਝੋਨਾ ਦਾ ਸਾਡਾ ਬਦਲ ਲੱਭ ਦਿਓ ਕੋਈ, ਸਾਨੂੰ ਬਚਾ ਲਓ ਇਹ ਲੋਕੋ, ਬਚਾ ਲਓ। ਇਹ ਸਰਕਾਰ ਨੂੰ ਕਹਿ ਰਿਹਾ, ਸਰਕਾਰ ਨੂੰ ਹੱਥ ਬੰਨ੍ਹਦੇ ਹਾਂ ਵੀ ਉਹ ਪੰਜਾਬ ਆ ਤੁਸੀਂ ਨੇ ਬਰਬਾਦ ਕਰਤਾ। ਅਸੀਂ ਤਾਂ ਤੁਹਾਡੇ ਤੁਹਾਡੇ ਜਦੋਂ ਹਾਕਾਂ ਮਾਰਦੇ ਸੀ ਸਾਨੂੰ ਪੂਰਾ ਦੇਸ਼ ਮਰ ਰਿਹਾ, ਸਾਨੂੰ ਅਨਾਜ ਦੇ ਦਿਓ, ਤੁਹਾਡੇ ਅਨਾਜ ਦੇ ਚੱਕਰ ਦੇ ਵਿੱਚ ਅਸੀਂ ਤਾਂ ਪੰਜਾਬ ਆਪਦਾ ਧਰਤੀ ਹੇਠਲੀ ਪਾਣੀ ਖਤਮ ਕਰ ਲਿਆ। ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ, ਸਾਡੇ ਕੋਲ ਤਾਂ ਇੱਕ ਜਿਹੜਾ ਦਰਿਆਵਾਂ ਦਾ ਪਾਣੀ ਆਉਂਦਾ ਉਹ ਉਹ ਬਚਿਆ। ਉਹਨਾਂ ਨੂੰ ਉਹਨਾਂ ਨੂੰ ਬਚਣ ਲਈ, ਉਹਨਾਂ ਨੂੰ ਪਾਣੀ ਹਵਾ ਆਪਣਾ ਧਰਤੀ ਪਾਣੀ ਹਵਾ ਕਿਸਾਨੀ ਬਚਾਉਣ ਲਈ ਡੱਲੇਵਾਲ ਸਾਹਿਬ ਬੈਠੇ ਨੇ। ਆਜੋ ਦੇ ਦਈਏ ਸਾਥ ਉਹਨਾਂ ਦਾ ਦੱਬ ਕੇ, ਨਹੀਂ ਪੰਜਾਬ ਬਰਬਾਦੀ ਦੀ ਰਾਹ ਤੇ ਤੁਰਿਆ ਹੋਇਆ।
ਬਿਲਕੁਲ ਜੀ, ਨੌਜਵਾਨ ਕਿਸਾਨ ਆਗੂ ਲਾਲੀ ਸਕਰੌਦੀ ਗੱਲਬਾਤ ਕੀਤੀ ਆ ਕਿ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣਾ ਹੁਣ ਬਣਦਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਲਗਾਤਾਰ ਬੈਠੇ ਨੇ। ਤਕਰੀਬਨ ਤੇਰਾਂ ਚੌਦਾਂ ਦਿਨ ਹੋ ਚੁੱਕੇ ਨੇ ਉਹਨਾਂ ਨੂੰ ਬੈਠਿਆਂ ਨੂੰ, ਸਥਿਤੀ ਕਾਫੀ ਨਾਜ਼ੁਕ ਹੋਈ ਆ। ਉਸ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਵੱਡੇ ਆਗੂ ਵੀ ਮਿਲਣ ਜਾ ਰਹੇ ਨੇ ਅਤੇ ਨੌਜਵਾਨ ਕਿਸਾਨ ਆਗੂ ਦਾ ਕਹਿਣਾ ਕਿ ਸਰਕਾਰ ਕਦੇ ਇੱਕ ਪਾਸੇ ਬਿਆਨ ਲਾ ਰਹੀ ਆ, ਦੂਜੇ ਪਾਸੇ ਕਿਸਾਨ ਨੂੰ ਰੋਕਿਆ ਜਾ ਰਿਹਾ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਸੁਣੀ ਜਾ ਰਹੀ, ਤਾਂ ਸਰਕਾਰ ਦੀ ਜਿਹੜੀ ਨੀਅਤ ਆ ਉਹ ਸਾਫ਼ ਨਹੀਂ ਹੈ। ਇੱਥੋਂ ਤੱਕ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ 'ਚ ਸਾਰੀ ਕਿਸਾਨ ਯੂਨੀਅਨ ਨੂੰ, ਜਥੇਬੰਦੀਆਂ ਨੂੰ ਆਉਣਾ ਚਾਹੀਦਾ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.